ਪਟਿਆਲਾ ਦੇ ਉਮੀਦਵਾਰ ਰਾਜੇਸ਼ ਕੁਮਾਰ ਗੋਲੂ ਨੇ ਰਜਿੰਦਰਾ ਹਸਪਤਾਲ ਦੇ ਚੌਥੇ ਦਰਜੇ ਦੇ ਮੁਲਾਜ਼ਮਾਂ ਨੂੰ ਸਰਕਾਰ ਵੱਲੋਂ ਆਪਣੀਆਂ ਲੰਮੇ ਸਮੇਂ ਤੋਂ ਲਟਕਦੀਆਂ ਆ ਰਹੀਆਂ ਮੰਗਾਂ ਪੂਰੀਆਂ ਨਾ ਕੀਤੇ ਜਾਣ ਕਾਰਨ ਚੋਣ ਮੈਦਾਨ ਵਿੱਚ ਉਤਾਰਿਆ।
ਸਾਰੇ ਰਜਿੰਦਰਾ ਹਸਪੀਟਲ ਦੇ ਕੱਚੇ ਤੇ। ਮੇਰਾ ਨਾਮ ਰਜੇਸ਼ ਕੁਮਾਰ ਗੋਲੂ ਜੀ। ਸਾਡੇ ਕਲਾਸ ਚਾਰ ਯੂਨੀਅਨ ਦੀ ਚੋਣ ਹੋ ਰਹੀ ਹੈ ਰਜਿੰਦਰਾ ਹਸਪੀਟਲ।
ਕਿਸ ਮੁੱਦਿਆਂ ਨੂੰ ਲੈ ਕੇ ਚੋਣ ਲੜ ਰਹੇ ਹੋ?
ਸਭ ਤੋਂ ਬੜਾ ਮੁੱਦਾ ਸਾਡਾ ਜੀ, ਡੀਸੀ ਰੇਟ ਤੇ ਕੱਚੇ ਮੁਲਾਜ਼ਮ ਜਿਹੜੇ ਸਾਡੇ ਅੱਜ ਉਹ ਵਿਚਾਰੇ ਓਵਰੇਜ ਹੋ ਗਏ। ਉਹਨਾਂ ਨੂੰ ਪ- ਤਿੰਨ ਸਰਕਾਰਾਂ ਬਦਲ ਗਈਆਂ, ਅਕਾਲੀ, ਭਾਜਪਾ, ਕਾਂਗਰਸ, ਆਮ ਆਦਮੀ ਪਾਰਟੀ, ਕਿਸੇ ਨੇ ਵੀ ਕਿਸੇ ਤਰ੍ਹਾਂ ਦਾ ਕੋਈ ਹੱਕ ਨਹੀਂ ਭਰਾਇਆ ਹਾਲੇ ਤੱਕ। ਉਹਨਾਂ ਦੀ ਉਹੀ ਬਾਰਾਂ ਹਜ਼ਾਰ ਸੈਲਰੀ ਆ, ਉਹ ਓਵਰੇਜ ਹੋ ਗਏ ਵਿਚਾਰੇ ਸਾਰੇ। ਅੱਜ ਉਹ ਅਠਾਰਾਂ ਉੱਨੀ ਸਾਲ ਦੀ ਉਮਰ ਚ ਆਏ ਤੇ ਅੱਜ ਉਹ ਪੰਤਾਲੀ ਸਾਲ ਕ੍ਰੋਸ ਕਰ ਗਏ ਆ। ਬਾਰਾਂ ਪੰਦਰਾਂ ਸਾਲ ਹੋ ਗਏ ਉਹਨਾਂ ਨੂੰ ਨੌਕਰੀਆਂ ਕਰਦੇ ਨੂੰ, ਕਿਸੇ ਨੇ ਵੀ ਉਹਨਾਂ ਨੂੰ ਪੱਕਾ ਨਹੀਂ ਕਰਿਆ। ਕੋਈ ਮੰਤਰੀ ਆਉਂਦੇ ਆ, ਸਰਕਾਰਾਂ ਆਉਂਦੀਆਂ, ਇੱਦਾਂ ਹੀ ਆ ਰਹੀਆਂ ਜਾ ਰਹੀਆਂ, ਕੋਈ ਨਹੀਂ ਗਰੀਬ ਲੋਕਾਂ ਦਾ ਸਾਥ ਦੇ ਰਿਹਾ। ਇਹ ਸਾਡਾ
ਕਿੱਦਾਂ ਆਸ਼ਵਾਸਨ ਦੇ ਰਹੇ ਹੋ, ਕਿੱਦਾਂ ਦੇਖ ਰਹੇ ਹੋ ਟੀਮ ਵਰਕ ਨੂੰ ਤੁਸੀਂ?
ਟੀਮ ਵਰਕ ਸਾਡਾ ਬਹੁਤ ਅੱਛਾ ਆ। ਸਾਡਾ ਸਭ ਤੋਂ ਪਹਿਲਾ ਮੁੱਦਾ ਇਹੀ ਆ ਵੀ ਸਾਡੇ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ ਔਰ ਅੱਗੇ ਲਈ ਕਲਾਸ ਚਾਰ ਦੀ ਜਿਵੇਂ ਹੋਰ ਸਾਰੀ ਕੈਟਾਗਰੀਆਂ ਦੀ ਰੈਗੂਲਰ ਭਰਤੀ ਹੋ ਰਹੀ ਆ, ਤਾਂ ਕਲਾਸ ਚਾਰ ਦੀ ਵੀ ਰੈਗੂਲਰ ਭਰਤੀ ਹੋਵੇ। ਕਲਾਸ ਚਾਰ ਦਾ ਬੁਰੀ ਤਰ੍ਹਾਂ ਨਾਲ ਸ਼ੋਸ਼ਣ ਹੋ ਰਿਹਾ ਹੈ ਗਰੀਬ ਲੋਕਾਂ ਦਾ, ਦਲਿਤ ਲੋਕਾਂ ਦਾ। ਤੇ ਉਹੀ ਬਾਰਾਂ ਪੰਦਰਾਂ ਹਜ਼ਾਰ ਤਨਖਾਹ ਆ, ਦੁਨੀਆ ਦਾ ਗੰਦ ਚੱਕ ਰਹੇ ਆ ਉਹ, ਕੋਈ ਲਾਈਫ ਸਿਕਿਉਰਿਟੀ ਨਹੀਂ ਉਹਨਾਂ ਦੀ। ਦੋ ਤਿੰਨ ਮੁਲਾਜ਼ਮਾਂ ਦੀ ਸਾਡੇ ਡੈਥ ਹੋ ਗਈ ਡੀਸੀ ਰੇਟ ਵਾਲਿਆਂ ਦੀ, ਕਿਸੇ ਦੇ ਪਰਿਵਾਰ ਨੂੰ ਕੋਈ ਸੁਰੱਖਿਆ ਨਹੀਂ ਮਿਲੀ ਅੱਜ ਤੱਕ। ਉਹ ਵਿਚਾਰੇ ਇੱਦਾਂ ਹੀ ਰੁਲ ਗਏ। ਇਹ ਸਾਰੀਆਂ
ਕੱਲ ਤੁਸੀਂ ਇਲੈਕਸ਼ਨ ਜਿੱਤੇ ਹੋ ਤਾਂ ਕੀ ਰਹੇਗੀ ਤੁਹਾਡੀ ਮੁੱਖ ਮੰਗਾਂ, ਕੀ ਰਹੇਗੀ ਸਰਕਾਰ ਕੋਲ, ਕਿੱਦਾਂ ਦੇ ਮ- ਮੰਗਾਂ ਰੱਖੋਗੇ?
ਸਾਡੀ ਸਾਡੀ ਪਹਿਲੀ ਮੁੱਖ ਮੰਗ ਇਹੀ ਆ, ਸਾਡੇ ਕਲਾਸ ਚਾਰ ਜਿਹੜੇ ਕੰਟਰੈਕਟ ਬੇਸਿਸ ਤੇ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ, ਉਹਨਾਂ ਨੂੰ ਜੋ ਸਰਕਾਰੀ ਸਹੂਲਤਾਂ ਸਰਕਾਰੀ ਮੁਲਾਜ਼ਮ ਦੀਆਂ ਉਹ ਪੂਰੀਆਂ ਦਿੱਤੀਆਂ ਜਾਣ। ਅੱਗੇ ਲਈ ਕਲਾਸ ਚਾਰ ਦੀ ਪਰਮਾਨੈਂਟ ਭਰਤੀ ਸ਼ੁਰੂ ਕੀਤੀ ਜਾਵੇ ਔਰ ਪੈਨਸ਼ਨ ਸਕੀਮ ਬਹਾਲ ਕੀਤੀ ਜਾਵੇ, ਜੋ ਕਿ ਪੂਰੇ ਦੇਸ਼ ਦੀ ਮੰਗ ਅੱਜ, ਪੁਰਾਣੀ ਪੈਨਸ਼ਨ ਸਕੀਮ ਬਹਾਲ ਕੀਤੀ ਜਾਵੇ ਜੀ।